ਮੇਰੇ ਬੇਟੇ ਦੇ ਵਾਲ ਚਲੇ ਗਏ, ਵਾਲ ਵੀ ਆ ਗਏ। ਉਸ ਤੋਂ ਬਾਅਦ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ, ਮੇਰੇ ਮਤਲਬ ਹਸਬੈਂਡ ਦੀ ਜੋਬ ਤੋਂ ਅ, ਜਵਾਬ ਮਿਲ ਗਿਆ। ਉਸੇ ਜਗ੍ਹਾ ਤੇ ਫਿਰ ਉੱਥੇ ਬਾਬਾ ਜੀ ਨੇ ਕਿਰਪਾ ਕੀਤੀ ਹੈ ਕਿ ਮੈਂ ਬਾਬਾ ਜੀ ਦੇ ਸੁੱਖਿਆ ਕਿ ਬਾਬਾ ਜੀ ਚੁਪਹਿਰੇ ਤੁਹਾਡੇ ਕੱਟਾਂ ਤੇ ਤੁਸੀਂ ਉੱਥੇ ਕਿਰਪਾ ਕਰੋ। ਉੱਥੇ ਹੀ ਕਿਰਪਾ ਕੀਤੀ ਆ, ਉੱਥੇ ਹੀ ਤਨਖਾਹ ਲੱਗੀ ਆ, ਉੱਥੇ ਹੀ ਬਾਬਾ ਜੀ ਦੀ ਕਿਰਪਾ ਵਾ। ਹੁਣ ਇੱਕ ਸਿਮ ਰਹਿ ਗਈ ਬਾਬਾ ਜੀ ਦੇ- ਦੇਣ ਵਾਲੀ, ਉਹ ਬਾਬਾ ਜੀ ਕਿਰਪਾ ਕਰਨ। ਹੁਣ ਉਹ ਲੱਗੀ ਹੋਈ ਬਾਬਾ ਜੀ ਕਰੀ ਅਰਦਾਸ ਵੀ ਬਾਬਾ ਜੀ ਹੁਣ ਉਹ ਜਿਹੜੀ ਸਿਮ ਸਾਡੇ ਕੋਲ ਵਾਪਸ ਲਈ ਗਈ ਆ, ਉਹ ਸਾਨੂੰ ਵਾਪਸ ਮਿਲ ਜੇ। ਜੋ ਅਰਦਾਸ ਕਰੋ ਉਹੀ ਬਾਬਾ ਜੀ ਦੇ ਘਰੋਂ ਮਿਲ ਜਾਂਦਾ ਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਪਹੁੰਚੇ ਹੋ ਜੀ, ਅਹ ਕਿੰਨਾ ਕੁ ਆਨੰਦ ਆ ਰਿਹਾ?
ਹਾਂਜੀ, ਬਹੁਤ ਆਨੰਦ ਆ ਰਿਹਾ ਵਾ, ਬਹੁਤ ਸ਼ਾਂਤੀ ਆ ਰਹੀ ਆ ਤੇ ਘਰ ਵਿੱਚ ਸੁੱਖ ਸ਼ਾਂਤੀ, ਮਤਲਬ ਅ, ਦੱਸ ਬ- ਬਿਆਨ ਨਹੀਂ ਕਰ ਸਕਦੀ ਕਿ ਇੰਨੀ ਸ਼ਾਂਤੀ ਆਉਂਦੀ ਆ।
ਹੂੰ। ਹੂੰ।
ਤੇ ਬਾਬਾ ਜੀ ਬਸ ਇਦਾਂ ਹੀ ਕਿਰਪਾ ਬਣਾਈ ਰੱਖੇ ਤੇ ਆਪਣੇ ਦਰ ਤੇ ਬੁਲਾਉਂਦੇ ਰਹਿਣ।
ਅਹ ਕਿੰਨਾ ਕੁ ਸਮਾਂ ਹੋ ਗਿਆ ਜੀ ਇੱਥੇ ਆਉਂਦਿਆਂ ਨੂੰ?
ਆਪਾਂ ਨੂੰ ਸਾਲ ਕੁ ਹੋ ਗਿਆ ਬਾਬਾ ਜੀ ਦਰ ਤੇ ਆਉਂਦੇ ਨੂੰ।
ਸਾਲ ਕੁ ਹੋ ਗਿਆ। ਤੇ ਅਹ ਕਿੰਨਾ ਕੁ ਜਿਹੜਾ ਜੀਵਨ ਦੇ ਵਿੱਚ ਬਦਲਾਅ ਹੈ ਜਿੱਦਣ ਦੇ ਇੱਥੇ ਆਉਣਾ ਸ਼ੁਰੂ ਕਰਿਆ?
ਬਹੁਤ ਜ਼ਿਆਦਾ ਬਦਲਾਅ। ਅ, ਜਿੱਦਣ ਦੇ ਕਿ ਇੱਥੋਂ ਉਹ ਤੋਂ ਪਹਿਲਾਂ ਮੈਂ ਆਪਣਾ ਬਾਬਾ ਦੀਪ ਸਿੰਘ ਦੇ ਲੜ ਲੱਗੇ ਹੋਏ ਸੀ ਤੇ ਮੈਂ ਮੇਰੇ ਬੇਟੇ ਦੇ ਵਾਲ ਚਲੇ ਗਏ, ਵਾਲ ਵੀ ਆ ਗਏ।
ਹੂੰ।
ਉਸ ਤੋਂ ਬਾਅਦ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ, ਮੇਰੇ ਮਤਲਬ ਹਸਬੈਂਡ ਦੀ ਜੋਬ ਤੋਂ ਅ, ਜਵਾਬ ਮਿਲ ਗਿਆ। ਉਸੇ ਜਗ੍ਹਾ ਤੇ ਫਿਰ ਉੱਥੇ ਬਾਬਾ ਜੀ ਨੇ ਕਿਰਪਾ ਕੀਤੀ ਹੈ ਕਿ ਮੈਂ ਬਾਬਾ ਜੀ ਦੇ ਸੁੱਖਿਆ ਕਿ ਬਾਬਾ ਜੀ ਚੁਪਹਿਰੇ ਤੁਹਾਡੇ ਕੱਟਾਂ ਤੇ ਤੁਸੀਂ ਉੱਥੇ ਕਿਰਪਾ ਕਰੋ। ਉੱਥੇ ਹੀ ਕਿਰਪਾ ਕੀਤੀ ਆ, ਉੱਥੇ ਹੀ ਤਨਖਾਹ ਲੱਗੀ ਆ, ਉੱਥੇ ਹੀ ਬਾਬਾ ਜੀ ਦੀ ਕਿਰਪਾ ਵਾ। ਹੁਣ ਇੱਕ ਸਿਮ ਰਹਿ ਗਈ ਬਾਬਾ ਜੀ ਦੇ- ਦੇਣ ਵਾਲੀ, ਉਹ ਬਾਬਾ ਜੀ ਕਿਰਪਾ ਕਰਨ। ਹੁਣ ਉਹ ਲੱਗੀ ਹੋਈ ਬਾਬਾ ਜੀ ਕਰੀ ਅਰਦਾਸ ਵੀ ਬਾਬਾ ਜੀ ਹੁਣ ਉਹ ਜਿਹੜੀ ਸਿਮ ਸਾਡੇ ਕੋਲ ਵਾਪਸ ਲਈ ਗਈ ਆ, ਉਹ ਸਾਨੂੰ ਵਾਪਸ ਮਿਲ ਜੇ।
ਅਹ ਕਿੰਨਾ ਕੁ ਸ਼ੁਕਰਾਨਾ ਕਰਦੇ ਹੋ ਵੀ ਸਿਰਫ ਇੱਕ ਅਰਦਾਸ ਕਰਨ ਦੀ ਦੇਰ ਹੈ ਤੇ ਅ, ਜੋ ਮੰਗੋ ਉਹ ਮਿਲ ਜਾਂਦਾ?
ਬਹੁਤ ਜ਼ਿਆਦਾ ਸ਼ੁਕਰ ਹੈ। ਉਹੀ ਮਿਲ ਜਾਂਦਾ, ਹਾਂਜੀ, ਜੋ ਅਰਦਾਸ ਕਰੋ ਉਹੀ ਬਾਬਾ ਜੀ ਦੇ ਘਰੋਂ ਮਿਲ ਜਾਂਦਾ ਵਾ।
ਅ, ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੀ ਘਰ ਬੈਠੇ ਦਰਸ਼ਨ ਕਰ?
ਮੈਂ ਸੰਗਤਾਂ ਨੂੰ ਇਹੋ ਕਹਿਣਾ ਚਾਹੁੰਦੀ ਹਾਂ ਵੀ ਜਿੰਨ ਅ, ਵੱਧ ਤੋਂ ਵੱਧ ਦ- ਗੁਰਦੁਆਰੇ ਬਾਬਾ ਜੀ ਦੇ ਲੜ ਲੜੋ ਲੱਗੋ ਤੇ ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਠੀਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਪਹੁੰਚੇ ਹੋ ਜੀ, ਅ, ਕਿੰਨਾ ਕੁ ਆਨੰਦ ਆ ਰਿਹਾ?
ਹਾਂਜੀ, ਬਹੁਤ ਆਨੰਦ ਆ ਰਿਹਾ ਵਾ, ਬਹੁਤ ਸ਼ਾਂਤੀ ਆ ਰਹੀ ਆ ਤੇ ਘਰ ਵਿੱਚ ਸੁੱਖ ਸ਼ਾਂਤੀ, ਮਤਲਬ ਅ, ਦੱਸ ਬ- ਬਿਆਨ ਨਹੀਂ ਕਰ ਸਕਦੀ ਕਿ ਇੰਨੀ ਸ਼ਾਂਤੀ ਆਉਂਦੀ ਆ।
ਹੂੰ। ਹੂੰ।
ਤੇ ਬਾਬਾ ਜੀ ਬਸ ਇਦਾਂ ਹੀ ਕਿਰਪਾ ਬਣਾਈ ਰੱਖੇ ਤੇ ਆਪਣੇ ਦਰ ਤੇ ਬੁਲਾਉਂਦੇ ਰਹਿਣ।
ਅ, ਕਿੰਨਾ ਕੁ ਸਮਾਂ ਹੋ ਗਿਆ ਜੀ ਇੱਥੇ ਆਉਂਦਿਆਂ ਨੂੰ?
ਆਪਾਂ ਨੂੰ ਸਾਲ ਕੁ ਹੋ ਗਿਆ ਬਾਬਾ ਜੀ ਦਰ ਤੇ ਆਉਂਦੇ ਨੂੰ।
ਸਾਲ ਕੁ ਹੋ ਗਿਆ। ਤੇ ਅ, ਕਿੰਨਾ ਕੁ ਜਿਹੜਾ ਜੀਵਨ ਦੇ ਵਿੱਚ ਬਦਲਾਅ ਹੈ ਜਿੱਦਣ ਦੇ ਇੱਥੇ ਆਉਣਾ ਸ਼ੁਰੂ ਕਰਿਆ?
ਬਹੁਤ ਜ਼ਿਆਦਾ ਬਦਲਾਅ। ਅ, ਜਿੱਦਣ ਦੇ ਕਿ ਇੱਥੋਂ ਉਹ ਤੋਂ ਪਹਿਲਾਂ ਮੈਂ ਆਪਣਾ ਬਾਬਾ ਦੀਪ ਸਿੰਘ ਦੇ ਲੜ ਲੱਗੇ ਹੋਏ ਸੀ ਤੇ ਮੈਂ ਮੇਰੇ ਬੇਟੇ ਦੇ ਵਾਲ ਚਲੇ ਗਏ, ਵਾਲ ਵੀ ਆ ਗਏ।
ਹੂੰ।
ਉਸ ਤੋਂ ਬਾਅਦ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ, ਮੇਰੇ ਮਤਲਬ ਹਸਬੈਂਡ ਦੀ ਜੋਬ ਤੋਂ ਅ, ਜਵਾਬ ਮਿਲ ਗਿਆ। ਉਸੇ ਜਗ੍ਹਾ ਤੇ ਫਿਰ ਉੱਥੇ ਬਾਬਾ ਜੀ ਨੇ ਕਿਰਪਾ ਕੀਤੀ ਹੈ ਕਿ ਮੈਂ ਬਾਬਾ ਜੀ ਦੇ ਸੁੱਖਿਆ ਕਿ ਬਾਬਾ ਜੀ ਚੁਪਹਿਰੇ ਤੁਹਾਡੇ ਕੱਟਾਂ ਤੇ ਤੁਸੀਂ ਉੱਥੇ ਕਿਰਪਾ ਕਰੋ। ਉੱਥੇ ਹੀ ਕਿਰਪਾ ਕੀਤੀ ਆ, ਉੱਥੇ ਹੀ ਤਨਖਾਹ ਲੱਗੀ ਆ, ਉੱਥੇ ਹੀ ਬਾਬਾ ਜੀ ਦੀ ਕਿਰਪਾ ਵਾ। ਹੁਣ ਇੱਕ ਸਿਮ ਰਹਿ ਗਈ ਬਾਬਾ ਜੀ ਦੇ- ਦੇਣ ਵਾਲੀ, ਉਹ ਬਾਬਾ ਜੀ ਕਿਰਪਾ ਕਰਨ। ਹੁਣ ਉਹ ਲੱਗੀ ਹੋਈ ਬਾਬਾ ਜੀ ਕਰੀ ਅਰਦਾਸ ਵੀ ਬਾਬਾ ਜੀ ਹੁਣ ਉਹ ਜਿਹੜੀ ਸਿਮ ਸਾਡੇ ਕੋਲ ਵਾਪਸ ਲਈ ਗਈ ਆ, ਉਹ ਸਾਨੂੰ ਵਾਪਸ ਮਿਲ ਜੇ।
ਅ, ਕਿੰਨਾ ਕੁ ਸ਼ੁਕਰਾਨਾ ਕਰਦੇ ਹੋ ਵੀ ਸਿਰਫ ਇੱਕ ਅਰਦਾਸ ਕਰਨ ਦੀ ਦੇਰ ਹੈ ਤੇ ਅ, ਜੋ ਮੰਗੋ ਉਹ ਮਿਲ ਜਾਂਦਾ?
ਬਹੁਤ ਜ਼ਿਆਦਾ ਸ਼ੁਕਰ ਹੈ। ਉਹੀ ਮਿਲ ਜਾਂਦਾ, ਹਾਂਜੀ, ਜੋ ਅਰਦਾਸ ਕਰੋ ਉਹੀ ਬਾਬਾ ਜੀ ਦੇ ਘਰੋਂ ਮਿਲ ਜਾਂਦਾ ਵਾ।
ਅ, ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੀ ਘਰ ਬੈਠੇ ਦਰਸ਼ਨ ਕਰ?
ਮੈਂ ਸੰਗਤਾਂ ਨੂੰ ਇਹੋ ਕਹਿਣਾ ਚਾਹੁੰਦੀ ਹਾਂ ਵੀ ਜਿੰਨ ਅ, ਵੱਧ ਤੋਂ ਵੱਧ ਦ- ਗੁਰਦੁਆਰੇ ਬਾਬਾ ਜੀ ਦੇ ਲੜ ਲੜੋ ਲੱਗੋ ਤੇ ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਠੀਕ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।